ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਲਿਆ ਤੁਹਾਡੇ ਵਾਸਤੇ ਇੱਕ ਵੀਡੀਓ ਹੋਰ। ਆਪਾਂ ਗਏ ਸੀਗੇ ਸ੍ਰੀ ਦਰਬਾਰ ਸਾਹਿਬ ਮੱਥਾ ਟੇਕਣ ਅੰਮ੍ਰਿਤਸਰ, ਤੇ ਉੱਥੇ ਆਪਾਂ ਗਏ ਸੀ ਅੱਗੇ ਬਾਗਾ ਬਾਰਡਰ ਦੇਖਣ ਤੇ ਬਾਜ਼ਾਰ ਦੇ ਵਿੱਚ ਘੁੰਮੇ, ਖਾਧਾ ਪੀਤਾ। ਇਸ ਵੀਡੀਓ ਦੇ ਵਿੱਚ ਦਿਖਾਉਂਦੇ ਤੁਹਾਨੂੰ ਸਭ ਕੁਝ। ਚੱਲਦੇ ਹਾਂ। ਦੇਖ ਕੇ ਜਾਂਦੇ। ਇਹ ਖੜਿਆ ਆਪਣੇ ਅਟਾਰੀ ਬਾਰਡਰ ਦੇ ਉੱਤੇ border security force B S F ਵਾਲਿਆਂ ਦਾ ਹਵਾਈ ਜਹਾਜ਼। ਲੋ ਮਿੱਤਰੋ, ਇਹ ਇੱਧਰੋਂ ਦੇਖ ਲਓ ਜੀ ਇੰਡੀਆ ਦਾ ਬਾਰਡਰ ਤੇ ਪਰਲੇ ਪਾਸੇ ਹੈਗਾ ਪਾਕਿਸਤਾਨ ਦਾ ਬਾਰਡਰ। ਲੋ ਮਿੱਤਰੋ, ਆਪਾਂ ਨੇ ਦੇਖ ਲਿਆ ਅਟਾਰੀ ਬਾਰਡਰ ਤੇ ਅੰਮ੍ਰਿਤਸਰ ਤੋਂ ਹੈਗਾ ਤੀਹ ਕਿਲੋਮੀਟਰ ਆ ਤੇ ਬਾਗਾ ਬਾਰਡਰ ਵੀ ਕਹਿ ਦਿੰਦੇ ਹਾਂ ਆਪਾਂ। ਇਸ ਟਾਈਮ ਭੀੜ ਦੇਖੋ ਕਿੰਨੀ ਆ। ਟਾਈਮ ਹੋ ਗਿਆ, ਟਾਈਮ ਕਿੰਨਾ ਹੋ ਗਿਆ? ਸਵਾ ਛੇ। ਸਵਾ ਛੇ ਦਾ ਟਾਈਮ ਹੋ ਗਿਆ ਤੇ ਹੁਣ ਚੱਲਦੇ ਹਾਂ ਆਪਾਂ। ਲੈ ਵੀ ਮਿੱਤਰੋ, ਬਾਗਾ ਬਾਰਡਰ ਤੋਂ ਹੁਣ ਆ ਗਏ ਵਾਪਸ ਮਿੱਤਰਾ, ਸਾਰੇ ਦਿਨ ਦੇ ਫੁੱਲ ਕੇ ਤੇ ਜਾਂਦੇ ਹਾਂ, ਲੰਗਰ ਛਕਦੇ ਹਾਂ, ਫਿਰ ਆਰਾਮ ਕਰਦੇ ਹਾਂ। ਸਵੇਰ ਨੂੰ ਪਹਿਲਾਂ ਚੱਪਲਾਂ। ਉਹ ਆ ਗਿਆ ਕੁਛ ਫਿੱਟ ਤੇਰੇ, ਆ ਕੁਛ ਫਿੱਟ ਹਾਂ ਮਿਲ ਕੇ ਲੱਗਣ ਨੂੰ ਖਾਣੇ ਖੋਏ ਵਾਲੀ ਕੁਲਫੀ ਪਾਈ ਕਰਦਾ ਤਿਆਰ ਕੁਲਫੀਆਂ ਤੇ ਸੌਦਾ ਕਰਿਆ ਇਕੱਠਾ ਕੁਲਫੀਆਂ ਵਾਲਾ। ਹੁਣ ਆਪਣੇ ਬੱਚੇ ਬੱਚੇ ਬੁੱਚੇ ਸਮੇਤ ਚੌਦਾਂ ਪੰਦਰਾਂ ਬੰਦੇ ਆ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਚੱਕ ਦੋ ਛੋਟੇ ਬੰਦੇ, ਗਿਣਦੇ ਰਹੀਓ ਕੁਲਫੀਆਂ। ਲੋ ਮਿੱਤਰੋ, ਆ ਕੇ ਹੋਟਲ 'ਚ ਆਪਾਂ ਹੁਣ ਖਾਂਦੇ ਆ। ਪਰ ਮੈਂ ਕਿਵੇਂ ਨੇ ਬਾਈ? ਘੈਂਟ ਆ। ਠੀਕ ਹੈ, ਵਧੀਆ ਲੱਗਿਆ ਯਾਰ। ਓਏ ਨਾ ਮੈਂ ਕਰ ਦਿੰਦਾ, ਸਵਾਦ ਨਹੀਂ ਆਇਆ ਯਾਰ। ਗੋਲ ਗੱਪੇ ਖਾਏ ਯਾਰ, ਸਵਾਦ ਨਹੀਂ ਆਇਆਗਾ ਯਾਰ, ਵਧੀਆ ਨਹੀਂ ਸੀਗੇ। ਹੋਰ ਦੇਖਦੇ ਆ ਕੁਛ।
ਹੁਣ ਕਰੀ ਆਪਣੇ ਟਿੱਕੀ ਆਰਡਰ। ਦੇਖੋ ਟਿੱਕੀ ਕੀ ਕਹਿੰਦੀ ਹੈ, ਖਾ ਕੇ ਦੇਖਦੇ ਹਾਂ, ਲੈਂਦੇ ਹਾਂ ਟਿੱਕੀ। ਪਹਿਲਾਂ ਦੇਖਦੇ ਹਾਂ ਕਿਵੇਂ ਦੀ ਬਣੀ ਹੋਈ ਹੈ, ਕਿਵੇਂ ਦੀ ਨਹੀਂ, ਫਿਰ ਟਿੱਕੀ ਖਾਵਾਂਗੇ।
ਠੀਕ ਆ, ਵਧੀਆ ਹਨਾ। ਟੇਸਟ ਵਧੀਆ ਟਿੱਕੀ ਦਾ।
ਹਾਂਜੀ, ਆਪਾਂ ਆ ਗਏ ਸੀਗੇ ਜਲਿਆਂ ਵਾਲੇ ਬਾਗ ਘੁੰਮਣ ਤੇ ਉਸ ਤੋਂ ਬਾਅਦ ਦੇ ਵਿੱਚ ਹੁਣ ਆਪਾਂ ਘੁੰਮਣੇ ਸਾਰੇ, ਖਾ ਪੀ ਵੀ ਲਿਆ ਬਹੁਤ ਜ਼ਿਆਦਾ ਤੇ ਚੱਲਦੇ ਹਾਂ ਆਪਣੇ ਰੂਮ ਦੇ ਵਿੱਚ। ਰੂਮ ਦੇ ਵਿੱਚ ਜਾ ਕੇ ਆਰਾਮ ਤੇ ਸਵੇਰੇ ਆਪਣੀਆਂ ਗੱਡੀਆਂ ਖਿੱਚਾਂਗੇ ਵਾਪਸ ਆਪਣੇ ਘਰ ਵੱਲ ਤੇ ਗੁਰੂ ਘਰ ਜਾਵਾਂਗੇ, ਦੋ ਚਾਰ ਹੋਰ ਦਿਖਾਵਾਂਗੇ।